ਗੁਰਬਾਣੀ ਸੰਵਾਦ ਦੇ ਇਸ ਹਿੱਸੇ ਵਿੱਚ, ਜਿਵੇਂ ਕਿ ਸਾਡੇ ਦਰਸ਼ਕ ਜਾਣਦੇ ਆ, ਅਸੀਂ ਵੱਖੋ ਵੱਖਰੀਆਂ ਸ਼ਖਸੀਅਤਾਂ ਨਾਲ ਸਮੇਂ-ਸਮੇਂ ਮੁਲਾਕਾਤ ਕਰਦੇ ਹਾਂ, ਜਿਨ੍ਹਾਂ ਨੇ ਗੁਰਬਾਣੀ ਨਾਲ ਜੁੜ ਕੇ, ਗੁਰਬਾਣੀ ਪੜ੍ਹ ਉਹਦੇ ਚੋਂ ਜੋ ਪ੍ਰੇਰਣਾ ਲਈ ਆ, ਉਹਦੇ ਬਾਰੇ ਅਸੀਂ ਉਹਨਾਂ ਦੀ ਜ਼ੁਬਾਨੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਮਕਸਦ ਜਿਹੜਾ ਉਹ ਕੇਵਲ ਇਹ ਦਰਸਾਉਣਾ ਹੀ ਆ, ਇਸ ਉੱਤੇ ਫੋਕਸ ਕਰਨਾ ਹੀ ਆ ਕਿ ਗੁਰਬਾਣੀ ਅਸਲ ਲਈ ਕਾਹਦੇ ਲਈ ਪੜ੍ਹੀ ਦੀ ਆ ਜਾਂ ਗੁਰਬਾਣੀ ਨਾਲ ਜੁੜਨਾ ਹੈ ਕੀ, ਜੁੜ ਕੇ ਸਾਨੂੰ ਮਿਲਦਾ ਕੀ ਹੈ, ਹਾਸਲ ਕੀ ਹੁੰਦਾ, ਇਹਦੇ ਨਾਲ ਅਸੀਂ ਸਹੀ ਰੂਪ ਵਿੱਚ ਕਿਹੋ ਜਿਹਾ ਲਾਭ ਪ੍ਰਾਪਤ ਕਰਦੇ ਹਾਂ। ਤਾਂ ਅੱਜ ਅਸੀਂ ਜਿਸ ਸ਼ਖਸੀਅਤ ਨਾਲ ਮੁਲਾਕਾਤ ਕਰ ਰਹੇ ਹਾਂ, ਇਹ ਨੌਜਵਾਨ ਕੰਵਰ ਹਰਨਿਸ਼ਚੈ Singh ਆ, ਜਿਹੜੇ ਪਿੱਛੇ ਫਿਰੋਜ਼ਪੁਰ ਤੋਂ ਆ। ਇਹ ਬਾਰ੍ਹਵੀਂ ਗ੍ਰੇਡ ਕਰਕੇ ਇੰਡੀਆ ਤੋਂ ਇੱਥੇ ਐਸੋਸੀਏਸ਼ਨ ਆਫ ਸਾਇੰਸ ਦਾ ਜਿਹੜਾ ਇਹ ਕੋਰਸ ਕਰ ਰਹੇ ਆ। ਦੋ ਕੁ ਸਾਲ ਲਗਭਗ ਇਹਨਾਂ ਨੂੰ ਇੱਥੇ ਹੋ ਗਏ ਆ। ਅਸੀਂ ਅੱਜ ਇਹਨਾਂ ਤੋਂ ਅਸੀਂ, ਕਿਉਂਕਿ ਗੁਰਬਾਣੀ ਨਾਲ ਜੁੜੀ ਹੋਈ ਸ਼ਖਸੀਅਤ ਆ, ਇਹ ਐਸਾ ਨੌਜਵਾਨ ਆ ਜਿਨ੍ਹਾਂ ਨੂੰ ਦੇਖ ਕੇ ਹੋਰ ਬਹੁਤ ਸਾਰਿਆਂ ਨੂੰ ਪ੍ਰੇਰਣਾ ਮਿਲਦੀ ਆ, ਤੋ ਇਸ ਲਈ ਅਸੀਂ ਇਹਨਾਂ ਦੀ ਜ਼ੁਬਾਨੀ ਜਿਹੜਾ ਅਸੀਂ ਇਹਨਾਂ ਪਾਸੋਂ ਇਸ ਸਫ਼ਰ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੰਵਰ ਹਰਨਿਸ਼ਚੈ Singh ਜੀ, ਸਭ ਤੋਂ ਪਹਿਲਾਂ ਤੁਹਾਡਾ ਇਹ ਚੈਨਲ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸਿਓ ਕਿ ਤੁਸੀਂ ਗੁਰਬਾਣੀ ਨਾਲ ਕਦੋਂ ਕਦੋਂ ਜੁੜੇ ਹੋ?
ਹਾਂਜੀ, ਗੁਰਬਾਣੀ ਨਾਲ ਛੋਟੇ ਬਚਪਨ ਤੋਂ ਹੀ ਜੁੜ ਗਏ ਸੀ।
ਉਹ ਤੁਹਾਡੀ ਕਿੰਨੀ ਕੁ ਉਮਰ ਸੀ ਤੁਹਾਡੀ ਉਦੋਂ?
ਮੈਨੂੰ ਜਿਵੇਂ ਛੋਟੇ ਹੁੰਦੇ ਜਿਵੇਂ ਥੋੜੀ ਥੋੜੀ ਸੁਰਤ ਯਾਦ, ਜਿਵੇਂ ਅਹ ਜਿਵੇਂ ਸਵੇਰੇ ਮੰਮਾ ਪਾਪਾ ਦੋਨੋਂ ਵਰਕਿੰਗ ਸੀ ਤੇ ਮੰਮਾ ਨੇ ਸਵੇਰੇ ਮੈਨੂੰ ਤਿਆਰ ਕਰਨਾ ਤੜਕੇ, ਨਾਲ ਮੈਨੂੰ ਨਾਲ ਆਪ ਪਾਠ ਕਰੀ ਜਾਣਾ, ਮੈਨੂੰ ਕਹਿਣਾ ਪਿੱਛੇ ਬੋਲੀ ਜਾ, ਜਿਵੇਂ ਮੂਲ ਮੰਤਰ ਸ਼ੁਰੂ ਕਰ ਦੇਣਾ, ਫਿਰ ਹੌਲੀ ਹੌਲੀ ਐਂ ਬਾਣੀ ਵਧਾਉਂਦੇ ਗਏ ਤੇ ਤਿਆਰ ਹੁੰਦੇ। ਫਿਰ ਉਹਦੇ ਬਾਅਦ ਚੋਂ ਸਾਰੇ ਘਰ ਦੇ ਇਕੱਠੇ ਬਹਿ ਕੇ ਇੱਕ ਬਣਾਇਆ ਸੀ ਕਮਰਾ, ਉੱਥੇ ਪਾਠ ਕਰਦੇ ਸੀ।
ਹਾਂ ਹਾਂ
ਤੇ ਉਹ ਘਰਦਿਆਂ ਨੂੰ ਵੇਖ ਕੇ, ਜਿਵੇਂ ਵੇਖ ਕੇ ਹੀ ਮਾਹੌਲ ਜਿਹਾ, ਤੇ ਮੈਂ ਵੀ ਉਹਨਾਂ ਮਗਰ ਬਹਿ ਕੇ ਚੱਲ ਸ਼ੁਰੂ ਕਰ ਦਿੱਤਾ ਪਾਠ ਕਰਨਾ।
ਮੈਂ ਤੁਹਾਨੂੰ ਆਪਾਂ ਕਹਿ ਸਕਦੇ ਹਾਂ ਤੁਹਾਨੂੰ ਬਚਪਨ ਤੋਂ ਮਾਪਿਆਂ ਤੋਂ ਪ੍ਰੇਰਣਾ ਮਿਲੀ।
ਹਾਂਜੀ।
ਤੇ ਤੁਸੀਂ ਉਹਨਾਂ ਨੂੰ ਦੇਖ ਕੇ ਤੁਸੀਂ ਵੀ, ਮਾਪਿਆਂ ਨੇ ਵੀ ਤੁਹਾਨੂੰ ਪ੍ਰੇਰਿਆ।
ਹਾਂਜੀ ਹਾਂਜੀ।
ਤੇ ਤੁਸੀਂ ਪਾਠ ਕਰਨ ਲੱਗ ਪਏ, ਨਾਲ ਬੈਠਣ ਲੱਗ ਪਏ, ਕੋਈ ਬਾਣੀ ਕੰਠ ਵੀ ਕਰਨ ਲੱਗ ਪਏ।
ਹਾਂਜੀ। ਹਾਂਜੀ ਹਾਂਜੀ।
ਤੇ ਕੀ ਤੁਹਾਡੇ ਅੰਦਰ ਵੀ ਕੋਈ ਉਤਸ਼ਾਹ ਸੀ ਜਾਂ ਸਿਰਫ ਇਹ ਸੀ ਵੀ ਮਾਪੇ ਮੇਰੇ ਖੁਸ਼ ਹੋਣਗੇ, ਮੈਂ ਪਾਠ ਕਰੂੰਗਾ ਜਾਂ ਬੈਠੂੰਗਾ, ਜਾਂ ਤੁਹਾਡੇ ਅੰਦਰ ਵੀ ਕੋਈ ਹੁਲਾਰਾ ਵੱਜਦਾ ਸੀ ਕਿ ਨਹੀਂ ਮੈਂ ਬਾਣੀ ਪੜ੍ਹਾਂ, ਕੋਈ ਐਸੀ ਖਿੱਚ ਪੈਂਦੀ ਸੀ ਕੋਈ, ਜਾਂ ਸਿਰਫ ਮਾਤਾ ਪਿਤਾ ਨੂੰ ਖੁਸ਼ ਕਰਨ ਲਈ ਐਸਾ ਕਰਦੇ ਸੀ?
ਜਦੋਂ ਤਾਂ ਬਹੁਤ ਨਿੱਕਾ ਸੀ ਉਦੋਂ ਤਾਂ ਬਸ ਜਿਵੇਂ ਮਾਹੌਲ ਜਿਵੇਂ ਦਾ ਹੁੰਦਾ ਬੱਚਾ ਉਵੇਂ ਸ਼ੁਰੂ ਕਰ ਦਿੰਦਾ।
ਹਾਂ ਹਾਂ। ਹਾਂ ਹਾਂ।
ਤੇ ਉਦੋਂ ਉਵੇਂ ਸੀ, ਪਰ ਜਿਵੇਂ ਥੋੜਾ ਥੋੜਾ ਵੱਡੇ ਹੋਏ, ਥੋੜਾ ਥੋੜਾ ਸੰਭਲੇ, ਆਲੇ ਦੁਆਲੇ ਸਾਖੀਆਂ ਇੱਥੇ ਆਪਣੇ ਐਵੇਂ ਦੀ ਬਣਾਈਆਂ ਗਈਆਂ ਕਿ ਬਾਣੀ ਪੜੋ, ਆ ਮਿਲੇਗਾ, ਉਹ ਮਿਲੇਗਾ।
ਹਾਂ ਹਾਂ। ਹਾਂ ਹਾਂ।
ਤੋ ਮਤਲਬ ਕਿ ਜਿਵੇਂ ਗੁਰੂ ਅਰਜਨ ਸਾਹਿਬ ਕਹਿੰਦੇ, ਆਪਣੇ ਲੋਭ ਕੋ ਕੀਨੋ ਮੀਤ, ਕਿ ਪਹਿਲਾਂ ਬੰਦਾ ਪਦਾਰਥਾਂ ਨੂੰ, ਜਿਵੇਂ ਮੈਂ ਵੀ ਕਿ ਹਾਂ ਬਾਣੀ ਪੜਾਂਗੇ ਕੋਈ ਪਦਾਰਥ ਪ੍ਰਾਪਤ ਹੋਣਗੇ, ਬਹੁਤ ਕੁਝ ਪ੍ਰਾਪਤ ਹੋਏਗਾ, ਇਹ ਚਾਅ ਚ ਕਰਦਾ ਸੀ।
ਹਾਂ ਹਾਂ। ਜਾਂ ਮਤਲਬ ਇਸ ਤਰ੍ਹਾਂ ਆਮ ਜਿਹੜਾ ਈਵਨ ਬੱਚੇ ਹੀ ਨਹੀਂ ਬਲਕਿ ਈਵਨ ਜਿਹੜੇ ਬਜ਼ੁਰਗ ਆ, ਜਿਹੜੇ ਕਈ ਕਈ ਸਾਲਾਂ ਤੋਂ ਬਾਣੀ ਪੜ੍ਹਦੇ ਆ, ਬਾਣੀ ਨਾਲ ਜੁੜੇ ਹੋਏ ਆ, ਧਰਮ ਕਰਮ ਵੀ ਕਰਦੇ ਆ, ਪਰ ਜ਼ਿਆਦਾਤਰ ਜਿਹੜੇ ਇਹ ਉਦਮ ਕਰਨ ਵਾਲੇ ਆ, ਈਵਨ ਅੱਜ ਵੀ ਉਹ ਐਸਾ ਹੀ ਸੋਚਦੇ ਆ।
ਹਾਂਜੀ। ਹੂੰ
ਉਹਨਾਂ ਦੀ ਜਿਹੜੀ ਮੈਂਟੈਲਿਟੀ ਇਦਾਂ ਦੀ ਬਣੀ ਹੋਈ ਆ ਕਿ ਅਸੀਂ ਬਾਣੀ ਇਸ ਲਈ ਪੜ੍ਹਨੀ ਆ, ਬਾਣੀ ਇਸ ਲਈ ਜੁੜਨਾ ਕਿ ਸਾਨੂੰ ਇਹੋ ਜਿਹੇ ਲਾਭ ਹੋਣਗੇ।
ਹਾਂਜੀ।
ਤੇ ਇਸ ਲਈ ਜੇ ਤੁਸੀਂ ਤਾਂ ਖੈਰ ਬੱਚੇ ਸੀ ਅਜੇ, ਤੇ ਬਚਪਨ ਨੂੰ ਖੈਰ ਮੋਸਟਲੀ ਐਸਾ ਹੁੰਦਾ ਹੀ ਆ।
ਹੂੰ ਹੂੰ
ਤਾਂ ਫਿਰ ਤੁਹਾਨੂੰ ਕਦੋਂ ਕੋਈ ਜਿਹੜੀ ਸਮਝ ਆਉਣ ਲੱਗ ਪਈ ਵੀ ਜਿਹੜਾ ਨਹੀਂ ਬਾਣੀ ਦਾ ਮਕਸਦ ਜਿਹੜਾ ਉਹ ਕੇਵਲ ਇਹੋ ਜਿਹੇ ਕੋਈ ਲਾਭ ਪ੍ਰਾਪਤ ਕਰਨਾ ਨਹੀਂ ਜਾਂ ਇਹਨਾਂ ਕਾਰਨਾਂ ਕਰਕੇ ਨਹੀਂ ਪੜ੍ਹੀਦਾ, ਬਲਕਿ ਇਹਦੇ ਵਿੱਚੋਂ ਤਾਂ ਅਸੀਂ ਕੋਈ ਜੀਵਨ ਲੱਭਣਾ, ਇਹ ਤੁਹਾਨੂੰ ਕਦੋਂ ਕੋਈ ਸਮਝ ਲੱਗੀ ਇਹਨਾਂ ਗੱਲਾਂ ਦੀ?
ਇਹ ਥੋੜੇ ਵੱਡੇ ਹੋ ਕੇ ਅਰਾਊਂਡ ਜਦੋਂ ਮੈਂ ਗ੍ਰੇਡ ਪੰਜ ਚ ਹੋਇਆ ਤੇ ਉਦੋਂ ਮੇਰੇ ਤਾਇਆ ਜੀ ਡਾਕਟਰ ਨੇ।
ਹੂੰ। ਅੱਛਾ।
ਤੇ ਉਹ ਫੇਸਬੁੱਕ ਤੇ ਉਹਨਾਂ ਨੇ ਪੇਜ ਬਣਾਇਆ ਤੇ ਉਹਦੇ ਤੇ ਬਾਣੀ ਦੀ ਪੋਸਟ ਕਰਦੇ ਹੁੰਦੇ ਸੀ।
ਹੂੰ। ਹਾਂ ਹਾਂ।
ਤੇ ਉੱਥੇ ਜਿਵੇਂ ਇੱਕ ਹੀ ਉਹਨਾਂ ਨੇ ਪੋਸਟ ਕਰਨੀ, ਨਾਲ ਉਹਦੇ ਅਰਥ ਲਿਖ ਦੇਣੇ ਇੱਕ ਤੁਕ ਦੇ।
ਹਾਂ ਹਾਂ।
ਉਹ ਹੌਲੀ ਹੌਲੀ ਮੈਂ ਪੜ੍ਹਨਾ ਸ਼ੁਰੂ ਕੀਤਾ।
ਹਾਂ ਹਾਂ।
ਫਿਰ ਸਮਝ ਆਇਆ ਕਿ ਨਹੀਂ, ਇਹ ਇਕੱਲੇ ਪੜ੍ਹਨ ਦਾ ਵਿਸ਼ਾ ਨਹੀਂ, ਥੋੜਾ ਸਮਝਣਾ ਵੀ ਹੈ ਕਿ ਉੱਥੋਂ ਨਿੱਕੇ ਨਿੱਕੇ ਚੇਂਜਸ ਆਉਂਦੇ ਰਹਿੰਦੇ ਬਾਣੀ ਪੜ੍ਹ ਕੇ।
ਹਾਂ ਹਾਂ। ਹਮ। ਹਾਂ ਹਾਂ।
ਤੇ ਜਿਵੇਂ ਤੁਕਾਂ ਪਾ ਦੇਣੀਆਂ, ਹੁਣ ਇੱਕ ਆਪਣਾ ਜਿਵੇਂ ਬਣਾਤਾ ਕਿ ਐਜ਼ ਅ ਰਿਚੁਅਲ ਜਿਵੇਂ ਚੀਜ਼ ਨੂੰ ਬਣਾ ਦਿੰਦੇ ਆ ਕਿ ਉੱਠਣਾ, ਆ ਪਾਠ ਕਰਨਾ ਹੋਵੇ, ਪ੍ਰੇਮ ਦੀ ਗੱਲ ਨਹੀਂ।
ਹਮ। ਹਮ।
ਜਿਵੇਂ ਬੱਧਾ ਚੱਟੀ ਜੋ ਭਰੈ, ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀ ਹੈ, ਨਾਨਕ ਕਾਰਜ ਸਾਰ।
ਹਮ। ਜਾਂ ਸੇਤੀ ਸਵਾਰੀ ਹੈ। ਹੂੰ।
ਉਹ ਚੀਜ਼ ਨਹੀਂ ਪਤਾ ਸੀ। ਹੁਣ ਆਹ ਤੁਕ, ਇਹ ਦੋ ਤੁਕਾਂ ਹੀ ਸੀ, ਇਹ ਪੜ੍ਹ ਕੇ ਹਾਂ ਕਿ ਨਹੀਂ, ਐਜ਼ ਅ ਰਿਚੁਅਲ ਨਹੀਂ ਇਹਨੂੰ ਕਰਨਾ, ਖੁਸ਼ੀ ਨਾਲ ਜਿੰਨੀ ਬਾਣੀ ਪੜ੍ਹਨੀ ਉਹ ਪੜ੍ਹੋ।
ਹੂੰ ਹੂੰ।
ਬਾਣੀ ਗੁਰੂ ਸਾਹਿਬ ਦੀ ਕਿਰਪਾ ਨਾਲ ਚਲੋ ਪੜ੍ਹਦੇ ਸੀ, ਤੇ ਪਰ ਉਹਦੇ ਬਾਅਦ ਚੋਂ ਕਿ ਹਾਂ ਨਹੀਂ, ਕੁਛ ਸਿੱਖਣਾ ਇਹਦੇ ਚੋਂ, ਇਹਨੂੰ ਖੁਸ਼ੀ ਨਾਲ ਕਰਨਾ।
ਮੈਂ ਤੁਹਾਨੂੰ ਇਹ ਤਾਂ ਸਮਝ ਲੱਗ ਗਈ, ਤੁਸੀਂ ਬਹੁਤ ਛੇਤੀ ਸਮਝ ਲੱਗ ਪਈ ਵੀ ਜਿਹੜੀ ਆ ਪਾਠ ਜਿਹੜਾ ਕਰਦੇ ਆ, ਵੀ ਇਹਨੂੰ ਅਸੀਂ ਸਮਝਣਾ,
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਵੀ ਇਹ ਕਿ ਕਰਮ ਕਾਂਡ ਹੀ ਨਹੀਂ, ਬਲਕਿ ਇਹ ਤਾਂ ਜੀਵਨ ਵਿੱਚ ਅਪਲਾਈ ਕਰਨ ਵਾਲੀ ਚੀਜ਼ ਹੈ।
ਹੂੰ
ਇਹਦੇ ਚੋਂ ਕੋਈ ਲੱਭਣਾ, ਸਿੱਖਣਾ, ਜਿਹਦੇ 'ਚ ਅਸੀਂ ਆਪਣੇ ਅਨੁਸਾਰ ਆਚਰਨ ਇਹਦੇ ਅਨੁਸਾਰ ਢਾਲਣਾ, ਇਹਦੇ ਵਿੱਚ ਸਾਨੂੰ ਗੁਰੂ ਦੀ ਖੁਸ਼ੀ ਆ।
ਹਾਂਜੀ। ਢਾਲਣਾ, ਹਾਂਜੀ। ਹੂੰ
ਉਹ ਤੁਹਾਨੂੰ ਇਹ ਗੱਲ ਦੀ ਜਿਹੜੀ ਆ ਸਮਝ ਲੱਗ ਗਈ।
ਹਾਂਜੀ ਹਾਂਜੀ।
ਤੇ ਤੁਸੀਂ ਜਿਹੜੇ ਆਮ ਜਿਹੜੇ ਕਰਮ ਕਾਂਡ ਕਰਦੇ ਆ ਪਰਿਵਾਰ 'ਚ, ਜਿਹੜੇ ਪਰਿਵਾਰਕ ਮਾਹੌਲ ਐਸਾ ਸੀ ਜਿਹਦੇ 'ਚ ਕਿਸੇ ਮੋਸਟਲੀ ਕਰਮ ਕਾਂਡਾਂ ਤੇ ਜ਼ੋਰ ਦਿੰਦੇ ਸੀਗੇ, ਐਸਾ ਸੀ ਮਾਹੌਲ ਜਾਂ ਨਹੀਂ?
ਨਹੀਂ, ਆਪਣੇ ਵੈਸੇ ਤਾਂ ਸਾਡਾ, ਮੈਂ ਇੱਕ ਦਿਨ ਘਰੇ ਬਹੁਤ ਪੁਰਾਣਾ ਗ੍ਰੰਥ ਲੱਭਿਆ ਮੈਨੂੰ ਮੇਰੇ ਪੜਦਾਦੇ ਦਾ।
ਅੱਛਾ ਅੱਛਾ।
ਤੇ ਉਹਦੇ ਵਿੱਚ ਸਾਡੀ ਬੰਸਾਵਲੀ ਲਿਖੀ, ਤੇ ਸਾਡੇ ਕੋਈ ਮਤਲਬ ਪੰਜ ਕੁ ਪੀੜ੍ਹੀਆਂ ਹੋਈਆਂ, ਮਹਾਰਾਜਾ ਰਣਜੀਤ Singh ਵੇਲੇ ਅਸੀਂ Singh ਸਜੇ ਸੀ।
ਹਾਂ। ਅੱਛਾ ਅੱਛਾ।
ਤੇ ਉਹ ਪਰ ਅਸੀਂ ਹੁਣ ਜਿਵੇਂ Singh ਆ, ਸਾਡੇ ਮਤਲਬ ਬਾਣੀ ਤੇ ਇੰਨਾ ਜਿਵੇਂ ਪਹਿਰਾ ਦਿੰਦੇ ਆ ਕਿ ਆ ਕੋਈ ਦਿਨ ਵਾਰ, ਮੱਸਿਆ, ਪੁੰਨਿਆ, ਸੰਗਰਾਂਦਾਂ ਜਾਂ ਕੁਛ ਹੋ ਗਿਆ, ਆਪਣੇ ਰੱਖੜੀ ਤੱਕਰ ਇਹ ਚੀਜ਼ ਦਾ ਵੀ ਨਹੀਂ ਕਿ ਇਹ ਚੀਜ਼ਾਂ ਨਹੀਂ।
ਹੂੰ। ਹੂੰ ਹੂੰ।
ਗੁਰੂ ਸਾਹਿਬ ਨੇ ਪ੍ਰੇਮ ਦੀ ਗੱਲ ਕੀਤੀ ਹੈ, ਕਰਮ ਕਾਂਡ ਇਹ ਚੀਜ਼ਾਂ ਤੋਂ ਵਰਜਿਆ ਕਿ ਨੰ- ਕਈ ਜਿਵੇਂ ਨੰਗੇ ਪੈਰੀ ਜਾਣਾ ਜਾਂ ਮੈਂ ਚੀਜ਼ ਸੁੱਖਿਆ ਸੁੱਖੀ, ਇਹ ਚੀਜ਼ਾਂ ਤੋਂ ਉਹ ਮੋਸਟਲੀ ਮੈਂ ਫੇਸਬੁੱਕ ਤੇ ਨਿੱਕੀ ਨਿੱਕੀ ਤੁਕ ਪੜ੍ਹਨੀ ਕਿ ਹਾਂ ਨਹੀਂ, ਆਹ ਚੀਜ਼ ਗੁਰੂ ਸਾਹਿਬ ਤਾਂ ਕਹਿੰਦੇ ਹੀ ਨਹੀਂ, ਇਹ ਚੀਜ਼ ਨਹੀਂ ਆਪਾਂ ਕਰਨੀ। ਸੋ
ਮਤਲਬ ਆਪਾਂ ਤੁਹਾਨੂੰ ਇਹ ਕਹਿ ਸਕਦੇ ਹਾਂ ਆਪਾਂ ਕਿ ਤੁਹਾਨੂੰ ਕੋਈ ਤਾਂ ਘਰੋਂ ਪ੍ਰੇਰਣਾ ਮਿਲੀ, ਤੁਹਾਡੇ ਜਿਹੜੇ ਪੇਰੈਂਟਸ ਸੀਗੇ ਉਹ ਇਹੋ ਜਿਹੇ ਕਰਮ ਕਾਂਡਾਂ 'ਚ ਵਿਸ਼ਵਾਸ ਨਹੀਂ ਸੀ ਕਰਦੇ, ਪਰ ਜਦੋਂ ਤੁਸੀਂ ਆਪ ਜਿਹੜਾ ਜੋ ਅਰਥਾਂ ਨਾਲ ਵਿਚਾਰ ਨਾਲ ਪੜ੍ਹਨੀ ਸ਼ੁਰੂ ਕੀਤੀ, ਤੁਹਾਨੂੰ ਹੋਰ ਜਿਹੜਾ ਸਮਝ ਆਉਂਦੀ ਗਈ, ਜਿਹੜੇ ਕਾਫੀ ਜਿਹੜੇ ਕਰਮਕਾਂਡ ਜਿਹੜੇ ਵੀ ਇਹ ਥੋਥੇ ਆ, ਪਰ ਕੁਝ ਸਮਾਜਿਕ ਪੱਖ ਤਾਂ ਹੈ ਜਿਹੜੇ ਕਰਮਕਾਂਡਾਂ ਦਾ, ਉਹਦੀ ਕੋਈ ਇਨਕਾਰ ਨਹੀਂ ਕਰ ਸਕਦੇ, ਪਰ ਜਿਹੜੀ ਅਧਿਆਤਮਿਕਤਾ ਦਾ ਜਿੱਥੋਂ ਦਾ ਪੱਖ ਆ ਜਾਂ ਰੂਹਾਨੀਅਤ ਦਾ ਪੱਖ ਆ, ਉਹ ਕੇਵਲ ਜਿਹੜੇ ਆ ਅਸੀਂ ਕਰਮਕਾਂਡਾਂ ਰਾਹੀਂ ਅਸੀਂ ਉਹਦੇ ਰਾਹੀਂ ਆਪਣੇ ਆਪ ਨੂੰ ਐਲੀਵੇਟ ਨਹੀਂ ਕਰ ਸਕਦੇ।
ਹਾਂਜੀ ਹਾਂਜੀ ਨਹੀਂ ਕਰਦੇ ਸੀ। ਹਾਂਜੀ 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 ਤੋਤੇ ਹਾਂਜੀ ਸਹੀ ਗੱਲ। ਹੂੰ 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 ਹਾਂਜੀ ਹਾਂਜੀ ਨਹੀਂ ਕਰ ਸਕਦੇ।
ਉਹ ਤੁਹਾਨੂੰ ਜਿਹੜੀ ਇਹ ਗੱਲ ਸਹਿਜ ਸਹਿਜ ਸਮਝ ਆਉਣ ਲੱਗ ਪਈ।
ਹਾਂਜੀ ਇਹ
ਫਿਰ ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਪਤਾ ਲੱਗ ਗਿਆ ਬਾਣੀ ਚੋਂ ਆਪਾਂ ਕਰਮਕਾਂਡੀ ਨਹੀਂ ਬਣਨਾ, ਬਲਕਿ ਆਪਾਂ ਜੀਵਨ ਵਿੱਚ ਬਾਣੀ ਨੂੰ ਅਪਲਾਈ ਕਰਨਾ, ਤੁਹਾਡੇ ਫਿਰ ਸੁਭਾਅ ਵੀ ਜਿਹੜਾ ਉਹ ਕਿਹੋ ਜਿਹਾ ਪਰਿਵਰਤਨ ਆਇਆ?
ਹੂੰ ਹੂੰ ਹਾਂਜੀ ਹਾਂਜੀ ਹੂੰ ਸੁਭਾਅ ਵਿੱਚ ਇਹ
ਮੈਂ ਤਾਂ ਪੁੱਛ ਰਿਹਾ ਕਿ ਮੋਸਟਲੀ ਕੀ ਆ ਕਿ ਕਈ ਵਾਰ ਅਸੀਂ ਦੇਖਦੇ ਹਾਂ, ਅਸੀਂ ਉਹਨਾਂ ਵਿੱਚ ਸ਼ਾਮਲ ਹਾਂ, ਕਿ ਬਾਣੀ ਦੀ ਸਿਧਾਂਤਕ ਪੱਖੋਂ ਜਿਹੜੀ ਆ ਉਹ ਕਿ ਉਹਨੂੰ ਬੜੀ ਸਮਝ ਆ, ਉਹ ਬਹੁਤ ਚੰਗੇ ਖੂਬ ਸਮਝਦੇ ਆ ਕਿ ਅਸੀਂ ਕਰਮਕਾਂਡੀ ਨਹੀਂ ਬਣਨਾ, ਬਾਣੀ ਸਾਨੂੰ ਆਹ ਕਹਿੰਦੀ ਆ, ਜਾਂ ਉਹ ਨਰਕ ਸੁਰਗ ਦੀ ਗੱਲ ਆ ਜਾਂ ਹੋਰ ਇਹੋ ਜਿਹੀ ਗੱਲ ਆ ਵੀ ਬਾਣੀ ਜਿਹੜੀ ਹੈ ਕਿ ਜੀਵਨ ਜੁਗਤਾ, ਅਸੀਂ ਜੀਵਨ ਮੁਕਤੀ ਹਾਸਲ ਕਰਨੀ ਆ।
ਹੂੰ ਹਾਂਜੀ ਹੂੰ ਹਾਂਜੀ ਹਾਂਜੀ ਹੂੰ ਹੂੰ ਹਾਂਜੀ ਹੂੰ ਹਾਂਜੀ ਯਾ ਹਾਂਜੀ
ਪਰ ਸਿਧਾਂਤਕ ਪੱਖੋਂ ਇੰਨੇ ਸੁਚੇਤ ਹੋਣ ਦੇ ਬਾਵਜੂਦ ਵੀ ਜਿਹੜਾ ਅਮਲੀ ਜੀਵਨ ਆ ਉਹਨਾਂ ਦਾ ਉਹ ਬੜਾ ਸਖਣਾ ਹੁੰਦਾ, ਅਮਲੀ ਜੀਵਨ 'ਚ ਉਹ ਪੂਰਾ ਨਹੀਂ ਪੂਰੇ ਨਹੀਂ ਉਤਰਦੇ।
ਹੂੰ ਹੂੰ ਯਾ ਹਾਂਜੀ
ਪਤਾ ਜੇ ਪ੍ਰੈਕਟੀਕਲੀ ਜਿਹੜਾ ਉਹਨਾਂ ਦੇ ਜੀਵਨ ਵਿੱਚ ਉਹ ਜਿਹੜੀ ਮਹਿਕ ਆ, ਉਹ ਸੁਗੰਧੀ ਆ, ਉਹ ਸਾਨੂੰ ਨਜ਼ਰ ਨਹੀਂ ਆਉਂਦੀ।
ਹੂੰ ਹਾਂਜੀ ਹਾਂਜੀ
ਮੈਂ ਤਾਂ ਤੁਹਾਨੂੰ ਪੁੱਛ ਰਿਹਾ ਵੀ ਤੁਹਾਨੂੰ ਇਹ ਤਾਂ ਸਮਝ ਲੱਗ ਗਈ, ਤਾਂ ਬਾਕੀ ਇਸ ਪੱਖੋਂ ਵੀ ਸੁਚੇਤਤਾ ਆਈ, ਜਾਗਰੂਕ ਹੋਏ ਕਿ ਮੈਂ ਆਪਣੇ ਜੀਵਨ ਵਿੱਚ ਜਿਹੜਾ ਇਹਨੂੰ ਅਪਲਾਈ ਕਰਨਾ, ਉਹਦੇ ਗੁਣਾਂ ਦੀ ਜਿਹੜੀ ਮਹਿਕ ਆ ਬਾਣੀ ਦੀ, ਮੈਂ ਉਸ ਨੂੰ ਆਪ ਵੀ ਮਾਣਨਾ, ਚੌਗਿਰਦੇ ਨੂੰ ਵੀ ਮਹਿਕਾਉਣਾ।
ਹੂੰ ਹਾਂਜੀ ਓਕੇ ਹਾਂਜੀ ਹੂੰ ਹਾਂਜੀ
ਇਹ ਕਿੰਨਾ ਕੁ ਤੁਸੀਂ ਜਿਹੜਾ ਉਹ ਯਤਨ ਕੀਤਾ, ਤੁਹਾਨੂੰ ਸਮਝ ਲੱਗੀ ਇਹਦੀ?
ਹੂੰ ਹਾਂਜੀ ਹੂੰ ਹਾਂਜੀ ਇਹ ਚੀਜ਼ ਤੇ ਜਿਵੇਂ ਜਿਵੇਂ ਪਹਿਲਾਂ ਬਾਣੀ ਦੀ ਸਮਝ ਲੱਗੀ, ਫਿਰ ਉਹਦੇ ਬਾਅਦ ਚੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਨਹੀਂ ਇਹ ਚੀਜ਼ ਜ਼ਿੰਦਗੀ 'ਚ ਲਿਆਣੀ।
ਜੀ। ਹਾਂ ਹਾਂ। ਹੂੰ।
ਕਹਿਣਾ ਸੌਖਾ ਹੁੰਦਾ ਜਿਵੇਂ ਕਿ ਹਾਂ ਆਪਾਂ ਕਹਿ ਦਿੰਦੇ ਹਾਂਜੀ ਸਾਨੂੰ ਅਰਥ ਪਤਾ ਹੈ, ਆਪਾਂ ਕਥਾ ਵੀ ਸੁਣ ਲੈਂਦੇ ਹਾਂਜੀ, ਪਰ ਵਾਕਈ 'ਚ ਭਾਵੇਂ ਇੱਕ ਇੱਕ ਚੀਜ਼ ਵੀ ਸਿੱਖੀ ਜਾਈਏ, ਜੇ ਆਪਾਂ ਜਿਵੇਂ ਧਰਮ ਜੋ ਕਹਿੰਦੇ ਸਿੱਖ ਧਰਮ ਸਿੱਖਿਆ ਲਈ ਜਾਓ, ਕੋਈ ਨਾ ਕੋਈ ਕੋਈ ਨਾ ਕੋਈ ਤੁਹਾਡੇ 'ਚ ਕਮੀ ਆ ਉਹ ਛੱਡੀ ਜਾਓ, ਕੋਈ ਨਾ ਕੋਈ ਸਿੱਖੀ ਜਾਓ।
ਜੀ। ਜਾਂ ਬਿਲਕੁਲ, ਹਾਂ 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 ਹਾਂ। ਹੂੰ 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 ਹੂੰ
ਇਹ ਚੀਜ਼ ਤੇ ਵਰਕ ਹਲੇ ਵੀ ਕਰ ਰਹੇ ਹਾਂ ਕਿ ਇਹ ਨਹੀਂ ਪ੍ਰੋਪਰ ਆਪਾਂ ਜਸਟ ਜਿਵੇਂ ਪ੍ਰੋਸੈਸ 'ਚ ਆਪਾਂ ਜਿਵੇਂ ਜੇ ਆਪਾਂ ਦੁੱਧ ਦਾ ਆਪਾਂ ਲਾਈਏ ਕਿ ਦੁੱਧ ਤੋਂ ਦਹੀਂ, ਦਹੀਂ ਤੋਂ ਮੱਖਣ, ਮੱਖਣ ਤੋਂ ਘਿਓ, ਇਹ ਪ੍ਰੋਸੈਸ ਚੱਲੇਗਾ, ਇੱਕਦਮ ਸਾਰਾ ਕੁਝ ਨਹੀਂ ਹੈਗਾ ਨਾ।
ਹੂੰ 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 ਬਿਲਕੁਲ, ਹਾਂ ਹਾਂ ਹਾਂ। ਮਤਲਬ ਤੁਸੀਂ ਮਹਿਸੂਸ ਕਰਦੇ ਹੋ ਵੀ ਬੜੇ ਚੇਂਜਿੰਗ ਲਿਆਉਣੀ ਜ਼ਰੂਰੀ ਆ, ਚਾਹੇ ਸੁਭਾਅ ਵਿੱਚ ਆ, ਚਾਹੇ ਪਹਿਲਾਂ ਜਿੱਦਾਂ ਆਮ ਤੌਰ ਤੇ ਅਸੀਂ ਬੜਾ ਈਰਖਾਲੂ ਸੁਭਾਅ ਸਾਡਾ ਹੁੰਦਾ ਕਿ ਬਾਣੀ ਪੜ੍ਹਨ ਨਾਲ ਤੁਹਾਡੇ ਅੰਦਰ ਜਿਹੜੀ ਇਹ ਪੱਖ ਜਿਹੜਾ ਇਹ ਕਮਜ਼ੋਰ ਪਿਆ ਪੱਖ ਜਿਹੜਾ ਬਸ਼ ਜਿਹੜਾ ਈਰਖਾ ਵਾਲਾ।
ਚੇਂਜਿੰਗ ਜ਼ਰੂਰੀ ਹੈ। ਹਾਂਜੀ ਹਾਂਜੀ ਹੂੰ ਹੂੰ ਹਾਂਜੀ ਈਰ ਜਾਂ ਈਰਖਾ ਉਹ ਫਿਰ ਹਾਂਜੀ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਤੇ ਉਹ ਚੀਜ਼ ਫਿਰ ਐਲੀਵੇਟ ਹੋ ਜਾਂਦੀ।
ਹਾਂ ਹਾਂ
ਜੈਲਸੀ ਫੈਕਟਰ ਨੂੰ ਛੱਡ ਕੇ ਫਿਰ ਮੈਂ ਉਹ ਚੀਜ਼ ਤੇ ਸੋਚਿਆ ਕਿ ਨਹੀਂ ਆਪਦੇ ਆਪ ਤੇ ਕਰੋ, ਆਪਦੀ ਕਮੀ ਛੱਡੀ ਜਾ।
ਹੁਣ ਜਿਵੇਂ ਕਿ ਬਾਣੀ ਸਾਨੂੰ ਕਹਿੰਦੇ ਕਿ ਜਿਸ ਅੰਦਰ ਤਾਤ ਪਰਾਈ ਹੋਵੇ ਤਾਂ ਕਦੇ ਨਾ ਹੋਵੇ ਭਲਾ।
ਹਾਂਜੀ।
ਤੇ ਇਸ ਤੋਂ ਇਲਾਵਾ ਅਸੀਂ ਮੋਸਟਲੀ ਜਿਹੜਾ ਹੁੰਦਾ ਬਾਇਸ ਬਣ ਜਾਂਦੇ ਆ।
ਹਾਂਜੀ।
ਅਸੀਂ ਕੋਈ ਸਾਨੂੰ ਪ- ਕੋਈ ਸੁਣੀ ਸੁਣਾਈ ਗੱਲ ਜਾਂ ਕਿਤੇ ਪੜ੍ਹ ਲਈ, ਪਰ ਅਸੀਂ ਉਹ ਬਣਾ ਕੇ ਕਿਸੇ ਵਿਅਕਤੀ ਬਾਰੇ ਉਹਦਾ ਪਹਿਰਾਵਾ ਦੇ ਕੇ ਹੀ ਅਸੀਂ ਉਹਦੇ ਬਾਰੇ ਧਾਰਨਾ ਬਣਾ ਲੈਂਦੇ ਆ।
ਹੂੰ ਹਾਂਜੀ ਹਾਂਜੀ। ਹੂੰ
ਕੀ ਤੁਹਾਨੂੰ ਜਦੋਂ ਗੁਰਬਾਣੀ ਜੋ ਥੋੜੀ ਸਮਝ ਲੱਗਣ ਲੱਗੀ, ਤਾਂ ਕੀ ਤੁਸੀਂ ਇਸ ਨੂੰ ਆਪਣੇ ਆਪ ਨੂੰ ਉੱਪਰ ਉਠਾਇਆ ਜਾਂ ਸਟਿਲ ਅਜੇ ਇਹਦਾ ਵਰਕ ਕਰ ਰਹੇ ਹੋ?
ਹੂੰ ਨਹੀਂ, ਹਲੇ ਵੀ ਵਰਕ ਕਰ ਰਹੇ ਹਾਂ, ਗੁਰੂ ਸਾਹਿਬ ਦੀ ਹਲੇ ਕਿਰਪਾ ਚ ਮੇਰਾ ਪ੍ਰੋਸੈਸ ਚੱਲ ਰਿਹਾ।
ਹਾਂ
ਤੇ ਜਿਵੇਂ ਫਲ ਜਦੋਂ ਲੱਗੇਗਾ, ਜਿਵੇਂ ਤੋਂ ਕਹਿੰਦੀ ਫਲ ਲੱਗਾ ਤਬ ਫੂਲ ਬਿਲਾਏ, ਹੱਲੇ ਫੁੱਲ ਤੇ ਆ, ਫਲ ਤੇ ਪਹੁੰਚਾਂਗੇ।
ਹਾਂ। ਹੂੰ, ਹੂੰ
ਤੇ ਕਾਰਨ ਬਹੁਤ ਚੀਜ਼ਾਂ ਆਪਣੇ ਚ ਬਹੁਤ ਵਿਕਾਰ ਆ ਜਾਂਦੇ, ਬਹੁਤ ਚੀਜ਼ਾਂ ਹੁੰਦੀਆਂ ਨੇ, ਤੇ ਬਾਣੀ ਪੜ੍ਹ ਲਈਦੀ ਆ, ਪਰ ਕੰਟਰੋਲ ਕਰਨਾ ਇਹ ਔਖਾ, ਕਿ ਮਨ ਨੂੰ ਕਾਬੂ ਕਰਨਾ ਪੈਂਦਾ।
ਹੂੰ। ਹਾਂ, ਅਹ ਤੁਸੀਂ ਦੱਸੋ, ਕਿਉਂਕਿ ਮੋਸਟਲੀ ਜਿਹੜੇ ਇੱਥੇ ਆਉਂਦੇ ਆ, ਤੁਸੀਂ ਕਿਉਂਕਿ ਬੜੇ ਯੰਗ ਉਮਰ 'ਚ ਇੱਥੇ ਆਏ ਹੋ, ਫਿਰ ਪੇਰੈਂਟਸ ਤੁਹਾਡੇ ਕੋਲ ਨਹੀਂ, ਨਾ ਕੋਈ ਹੋਰ ਵਡੇਰਾ ਇੱਥੇ ਆ, ਕਿਸੇ ਦਾ ਡਰ ਭੈ ਨਹੀਂ, ਪਰ ਤੁਸੀਂ ਫਿਰ ਵੀ ਇੱਥੇ ਆ ਕੇ ਜਿਹੜਾ ਕਿ ਅਹ, ਰੱਬੀ ਭੈ ਵਿੱਚ, ਨਿਰਮਲ ਭੈ ਵਿੱਚ ਵਿਚਰ ਰਹੇ ਹੋ।
ਹਾਂਜੀ। ਹੂੰ ਹਾਂਜੀ। ਹੂੰ
ਇੱਥੇ ਆ ਕੇ ਵੀ ਤੁਸੀਂ ਆਪਣੀ ਜਿਹੜੀ ਉਹ ਪਰੰਪਰਾ ਹੈਗੀ ਆ, ਸਿੱਖੀ ਪਰੰਪਰਾ ਕਾਇਮ ਰੱਖਣ ਦੇ ਨਾਲ ਨਾਲ ਜਿਹਨੇ ਆਪਣਾ ਆਚਰਨ ਪੱਖੋਂ ਵੀ ਜਿਹੜਾ ਉਹ ਬੜੇ ਸੁਚੇਤ ਰਹੇ ਹੋ।
ਹੂੰ ਹੂੰ। ਹੂੰ ਹਾਂਜੀ।
ਤੁਸੀਂ ਕੀ ਸਮਝਦੇ ਹੋ ਵੀ ਇਹ ਜਿਹੜਾ ਤੁਹਾਨੂੰ ਇਹ ਬਰਕਤ ਆ, ਜੋ ਇਹ ਪ੍ਰਾਪਤੀ ਆ, ਇਹ ਫਲ ਆ, ਇਹ ਤੁਸੀਂ ਜੇ ਬਾਣੀ ਨਾਲ ਨਾ ਜੁੜੇ ਹੁੰਦੇ, ਤੁਸੀਂ ਇਹੋ ਜਿਹਾ ਫਲ ਮਾਣ ਸਕਦੇ ਜੋ ਤੁਹਾਡਾ ਜੀਵਨ ਹੋਣਾ ਜਿਸ ਤਰ੍ਹਾਂ ਦਾ ਐਸਾ ਜੀਵਨ ਹੁੰਦਾ, ਜਾਂ ਇਹਦੇ 'ਚ ਕੋਈ ਗਿਰਾਵਟ ਆਈ ਹੁੰਦੀ?
ਹੂੰ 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 ਮੈਨੂੰ ਮੈਨੂੰ ਲੱਗਦਾ ਗਿਰਾਵਟ ਹੀ ਹੋਣੀ ਸੀ, ਕਿਉਂਕਿ ਗੱਲਾਂ ਬਹੁਤ ਆਪਾਂ ਸੁਣੀ ਦੀਆਂ ਬਹੁਤ ਸਾਰੇ ਕਿਤੇ ਮਿਲ ਜਾਂਦੀਆਂ।
ਹਾਂ
ਅੱਜ ਕੱਲ੍ਹ ਤਾਂ ਫੋਨ ਤੇ ਆਪਾਂ ਖੋਲੀਏ, ਸੁਣ ਲਓ, ਮੋਟੀਵੇਸ਼ਨਲ ਸਪੀਕਰਸ ਜਿਹਨੂੰ ਕਹਿੰਦੇ ਆ, ਬਹੁਤ ਚੀਜ਼ਾਂ ਮਿਲ ਜਾਂਦੀਆਂ ਨੇ, ਪਰ ਜੋ ਗੁਰਬਾਣੀ ਦਾ ਪ੍ਰਭਾਵ ਆ, ਉਹ ਮੈਂ ਸਮਝਦਾ ਕਿਤੇ ਗੁਣਾ ਵੱਧ ਆ।
ਹੂੰ ਹੂੰ, ਹੂੰ,
ਕਿਉਂਕਿ ਮੈਂ ਵੀ ਹੁਣ ਅੱਜ ਦੇ ਜ਼ਮਾਨੇ ਮੈਂ ਸਾਰਾ ਮੋਟੀਵੇਸ਼ਨਲ ਸਪੀਕਰ ਇਹ ਉਹ ਸਾਰਾ ਕੁਝ ਵੇਖਿਆ, ਹਾਂ ਕਿ ਇਹ ਕੀ ਕਹਿੰਦੇ ਨੇ, ਇਹ ਕਿਵੇਂ ਚੰਗੀਆਂ ਚੀਜ਼ਾਂ ਦੱਸਦੇ ਹੋ ਵੀ ਬਹੁਤ ਲੋਕੀ ਦੱਸਦੇ ਆ, ਉਵੇਂ ਹੀ ਆਪਾਂ ਨੂੰ ਕੋਈ ਵੱਡੇ ਆ ਜਾਂਦੇ ਘਰੇ, ਹਾਂ ਆਹ ਚੀਜ਼ ਕਰਿਆ ਕਰ ਪੁੱਤ, ਵਧੀਆ। ਬਟ ਗੁਰਬਾਣੀ ਦੀ ਜੋ ਗੱਲ ਆ, ਜੇ ਜੇ ਮੈਂ ਗੁਰਬਾਣੀ ਤੋਂ ਸਿੱਖਣਾ ਹੁੰਦਾ ਤੇ ਇਹ ਚੀਜ਼ਾਂ ਨਹੀਂ ਆਣੀਆਂ ਸੀ। ਪਹਿਲਾਂ ਮੈਂ ਬਹੁਤ ਕਾਹਲਾ ਪੈਣਾ, ਜਿਵੇਂ ਪਾਠ ਵੀ ਕਾਹਲੀ ਕਾਹਲੀ ਚ ਕਰਨਾ, ਤੇ ਉਹ ਚੀਜ਼ਾਂ ਸਾਰੀ ਆਪੇ ਹੀ ਸਹਿਜ ਆਂਦਾ ਕਿ ਬਾਣੀ ਪੜ੍ਹਦੇ ਕਿ ਨਹੀਂ, ਬਾਣੀ ਪੜ੍ਹਨੀ ਸਹਿਜ ਨਾਲ ਪੜ੍ਹੋ।
ਹੂੰ ਹੂੰ ਹੂੰ।
ਸੋ ਐਵੇਂ ਕਰਕੇ ਹਰੇਕ ਪੱਖ ਤੇ ਹੌਲੀ ਹੌਲੀ ਚੇਂਜਸ ਆਂਦੇ ਪਏ ਆ।
ਮਤਲਬ ਘੱਟੋ ਘੱਟ ਜਿਹੜਾ ਹੈ ਹੁਣ ਇਹ ਤੁਮਾ ਕੋਈ, ਕਿਉਂਕਿ ਆਖਰ ਤੇ ਬੰਦਾ ਇਨਸਾਨ ਤੇ ਪੂਰਾ ਕੋਈ ਵੀ ਨਹੀਂਗਾ, ਪਰ ਜਦੋਂ ਕੋਈ ਗਲਤ ਕਰਦੇ ਹੋ ਜਾਂ ਸੋਚਦੇ ਹੋ ਤਾਂ ਦਿਮਾਗ 'ਚ ਕੋਈ ਵਿਚਾਰ ਆਉਂਦਾ, ਪਰ ਛੇਤੀ ਤੁਸੀਂ ਸੰਭਲ ਜਾਂਦੇ ਹੋ।
ਹਾਂਜੀ। ਹੂੰ ਹੂੰ ਹੂੰ।
ਹੁਣ ਤੁਹਾਡਾ ਕਹਿਣ ਦਾ ਭਾਵ ਇਹੀ ਆ ਕਿ ਬਾਣੀ ਦੀ ਸਮਝ ਨਾਲ ਛੇਤੀ ਸੁਚੇਤ ਹੋ ਜਾਂਦੇ ਹੋ ਕਿ ਨਹੀਂ ਵੀ ਇਹ ਆਪਾਂ ਇਸ ਰਾਹ ਨਹੀਂ ਤੁਰਨਾ, ਜਾਂ ਜੋ ਤੋਂ ਸਾਡੀ ਪਹਿਚਾਣ ਆ, ਸਾਨੂੰ ਕੁਝ ਵੀ ਕਿਸੇ ਵੀ ਇਹ ਹਮੇਸ਼ਾ ਚੇਤੇ ਰਹਿੰਦਾ ਕਿ ਨਹੀਂ, ਅਸੀਂ ਗੁਰੂ ਕੇ ਸਿੱਖ ਹਾਂ, ਹਰ ਸਿੱਖ ਜਿਹੜਾ ਉਹ ਪ੍ਰਤੀਨਿਧ ਕਰਦਾ ਸਿੱਖੀ ਦੀ, ਸਿੱਖੀ ਸਿਧਾਂਤ ਦੀ, ਸਿੱਖੀ ਜੀਵਨ ਜਾਚ ਦੀ।
ਹਾਂਜੀ। ਸੁਚੇਤ ਹੋ ਜਾਂਦੇ ਹਾਂਜੀ yeah, ਹੂੰ ਹਾਂਜੀ ਹਾਂਜੀ। ਹੂੰ ਹਾਂਜੀ
ਉਹ ਤੁਸੀਂ ਮਹਿਸੂਸ ਕਰਦੇ ਹੋ ਵੀ ਗੁਰਬਾਣੀ ਨਾਲ ਜੁੜਨ ਕਰਕੇ ਤੁਸੀਂ ਇਹਨਾਂ ਵਿਦੇਸ਼ਾਂ 'ਚ ਵਿਚਰਦਿਆਂ ਹੋਇਆਂ ਵੀ ਮਤਲਬ ਤੁਸੀਂ ਇਸ ਚੀਜ਼ ਨੂੰ ਜਿਹੜਾ ਹਮੇਸ਼ਾ ਧਿਆਨ ਵੀ ਰੱਖਿਆ, ਇਸ ਕਰਕੇ ਮਤਲਬ ਕੋਈ ਗਲਤ ਕਦਮ ਨਹੀਂ ਪੁੱਟਿਆ।
ਹੂੰ। ਹੂੰ ਹਾਂਜੀ ਗੁਰੂ ਸਾਹਿਬ
ਤੁਸੀਂ ਸਮਝਦੇ ਆ ਵੀ ਇਹ ਗੁਰਬਾਣੀ ਦੀ ਬਦੌਲਤ ਹੀ ਸਭ ਕੁਝ ਹੋਇਆ।
ਹਾਂਜੀ।
ਇਸ ਤੋਂ ਇਲਾਵਾ ਤੁਸੀਂ ਸਮਝਦੇ ਹੋ ਕਿ ਜਿਹੜਾ ਵਾਤਾਵਰਨ ਜਿਹੜਾ, ਕਿਉਂਕਿ ਅਸੀਂ ਆਮ ਤੌਰ ਤੇ ਜਿਹੜਾ ਰੱਬ ਨਾਲ ਜੁੜਨਾ ਜਾਂ ਰੱਬ ਰੱਬ ਕਰਨ ਦਾ ਭਾਵ ਇਹੀ ਲੈਂਦੇ ਆ ਕਿ ਰੱਬ ਦੇ ਜਿਹੜੇ ਵੱਖੋ ਵੱਖਰੇ ਨਾਮ ਆ, ਅਸੀਂ ਉਹਨਾਂ ਦਾ ਜਿਹੜਾ ਰਿਪੀਟ ਕਰਨਾ, ਰੈਪੀਟੀਸ਼ਨ, ਦੁਹਰਾਵ ਕਰਨਾ ਜਾਂ ਮੈਡੀਟੇਸ਼ਨ ਜਿਹੜਾ, ਅਸੀਂ ਇਹਨਾਂ ਨੂੰ ਹੀ ਸਮਝਦੇ ਹਾਂ ਕਿ ਸ਼ਾਇਦ ਇਹੀ ਰੱਬ ਨਾਲ ਜੁੜਨ ਦਾ ਰਾਹ।
ਹਾਂਜੀ ਹੂੰ ਹਾਂਜੀ ਹਾਂਜੀ ਹੂੰ। ਹੂੰ
ਬਾਕੀ ਜਿਹੜੇ ਜੀਵਨ ਦੇ ਹੋਰ ਜਿਹੜੇ ਪਹਿਲੂ ਆ, ਅਸੀਂ ਆਮ ਤੌਰ ਤੇ ਜਿਹੜੇ ਆ ਉਹ ਅਣਗੌਲਿਆਂ ਕਰਦੇ ਆ।
ਹੂੰ ਹਾਂਜੀ।
ਇਹੀ ਕਾਰਨ ਕਿ ਅਸੀਂ ਦੇਖਦੇ ਆ ਕਿ ਕਈ ਉਹਦਾ ਬੜਾ ਰੱਬ ਰੱਬ ਕਰਦੇ ਆ, ਰੱਬ ਦੇ ਨਾਲ ਮਾਲਾ ਜਪਦੇ ਆ, ਪਰ ਉਹਨਾਂ ਦਾ ਜਿਹੜਾ ਵਿਵਹਾਰ ਆ ਦੂਜਿਆਂ ਨਾਲ, ਉਹਦੇ ਵਿੱਚ ਜਿਹੜਾ ਉਹ ਬੜਾ ਰੁੱਖਾਪਨ ਆ।
ਹਾਂਜੀ ਹੂੰ ਹਾਂਜੀ
ਇਸ ਤੋਂ ਇਲਾਵਾ ਵਾਤਾਵਰਨ ਪ੍ਰਤੀ ਵੀ ਉਹ ਕੋਈ ਸੁਚੇਤ ਨਹੀਂ, ਮਤਲਬ ਉਹਨਾਂ ਨੂੰ ਕੋਈ ਇਸ ਚੀਜ਼ ਦੀ ਕੇਅਰ ਨਹੀਂ।
ਹੂੰ ਹੂੰ
ਉਹ ਸਮਝਦੇ ਕਿ ਨਹੀਂ, ਇਹ ਸਾਡਾ ਕੰਮ ਨਹੀਂ, ਉਹ ਸਮਝਦੇ ਅਸੀਂ ਬੇਪਰਵਾਹ ਹੋ ਗਏ ਹਾਂ, ਸਾਨੂੰ ਇਹਨਾਂ ਗੱਲਾਂ ਨਾਲ ਕੋਈ ਸਰੋਕਾਰ ਨਹੀਂ।
ਯਾ ਕੋਈ ਹਾਂਜੀ
ਤੇ ਤੁਸੀਂ ਇੱਕ ਸਮਝਦੇ ਹੋ ਕਿ ਬਾਣੀ ਵਿੱਚੋਂ ਸਾਨੂੰ ਜਿਹੜੀ ਆ ਇਸ ਪੱਖੋਂ ਵੀ ਕਿੰਨੀ ਕੁ ਸੇਧ ਮਿਲਦੀ ਆ, ਤਾਂ ਤੁਸੀਂ ਲੈ ਕੇ ਵਾਤਾਵਰਨ ਪ੍ਰਤੀ ਵੀ ਕਿੰਨੇ ਕੁ ਸੁਚੇਤ ਹੋਏ ਹੋ ਤੁਸੀਂ?
ਹੂੰ ਹੂੰ। ਹਾਂਜੀ, ਇਹ ਗੁਰੂ ਸਾਹਿਬ ਦੀ ਕਿਰਪਾ, ਗੁਰਬਾਣੀ ਚੋਂ ਆਪਾਂ ਨੂੰ ਹਰੇਕ ਫੀਲਡ ਤੇ ਆਪਾਂ ਨੂੰ ਮਿਲ ਜਾਂਦੇ ਆ ਐਸਪੈਕਟਸ ਕਿ ਕਿਹੜੀ ਚੀਜ਼ ਤੇ ਕਿਵੇਂ ਆਪਾਂ ਕੰਮ ਕਰਨਾ।
ਹਮ। ਜੀ।
ਤੇ ਪਰ ਆਪਾਂ ਨੂੰ ਧਰਮ ਵਿੱਚ ਜੋ ਗੱਲ ਜਿਵੇਂ ਤੁਸੀਂ ਦੱਸਿਆ ਕਿ ਹਾਂ ਬੰਦੇ ਮੋਸਟਲੀ ਬਸ ਰੱਬ ਰੱਬ ਕਰ ਲਿਆ, ਰਿਚੁਅਲਸ ਫੋਲੋ ਕਰ ਲਿਆ ਆਪਾਂ, ਕਿ ਸਰੈ ਸਰੀਅਤ ਕਰੇ ਵਿਚਾਰ ਬਿਨ ਬੂਝੈ ਕੈਸੇ ਪਾਵੇ ਪਾਰ।
ਹਮ,
ਤੇ ਉਹ ਚੀਜ਼ ਵਾਕਈ ਉਹ ਨਹੀਂ ਹੈਗੀ ਕਿ ਆਪਾਂ ਬਸ ਕਿ ਹਾਂ ਵੱਧ ਤੋਂ ਵੱਧ ਰੱਬ ਰੱਬ ਕਰ ਲਿਆ, ਆਪਾਂ ਸਮਝਦੇ ਬਹੁਤ ਸਹੀ ਆ।
ਹਮ,
ਪਰ ਆਪਾਂ ਵੇਖੀਏ ਗੁਰੂ ਸਾਹਿਬ ਆਪ, ਗੁਰੂ ਹਰਿਰਾਏ ਸਾਹਿਬ ਜੀ ਦੇ ਐਗਜ਼ਾਮਪਲ ਲੈਂਦੇ ਹਾਂ ਆਪਾਂ।
ਜੀ।
ਤੇ ਗੁਰੂ ਹਰਿਰਾਏ ਸਾਹਿਬ ਜੀ ਨੇ ਕੀਰਤਪੁਰ ਸ਼ਹਿਰ ਵਿੱਚ ਬਾਗ ਬਣਵਾਏ, ਬਵੰਜਾ ਬਾਗ, ਗੁਰੂ ਕੇ ਬਾਗ ਕਿੰਨੇ ਸਥਾਨਾਂ ਤੇ ਹੈਗੇ ਆ।
ਹਮ। ਹਮ,
ਸੋ ਉਹ ਵਾਤਾਵਰਨ ਦੀ ਸੰਭਾਲ ਦੇ ਕੁਝ ਆਪਾਂ ਨੂੰ ਦੇ ਰਹੇ ਗੁਰੂ ਸਾਹਿਬ, ਆਪਾਂ ਨੂੰ ਟੀਚਿੰਗ ਦੇ ਰਹੇ ਆ ਕਿ ਹਾਂ ਸਿੰਘੋ ਆਪਾਂ ਆਹ ਚੀਜ਼ਾਂ ਕਰਨੀਆਂ ਨੇ।
ਹਮ, ਹਮ,
ਬਲਿਹਾਰੀ ਕੁਦਰਤ ਵਸਿਆ, ਕੁਦਰਤ ਦੇ ਵਿੱਚ ਹੀ ਪਰਮਾਤਮਾ ਆਪਣਾ ਵਸਦਾ।
ਜੀ, ਜੀ।
ਸੋ ਉਹਦੀ ਸੰਭਾਲ ਕਰਨੀ ਜ਼ਰੂਰੀ ਆ। ਅੱਜ ਦੇ ਟਾਈਮ ਵਿੱਚ ਤਾਂ ਬਹੁਤ ਜ਼ਿਆਦਾ ਜਿਵੇਂ ਹੋ ਗਿਆ ਕਿ ਪੋਲਿਊਸ਼ਨ, ਆਪਣੀ ਗਲੋਬਲ ਵਾਰਮਿੰਗ, ਇਹ ਚੀਜ਼ਾਂ ਸਾਰੀਆਂ ਹੋ ਰਹੀਆਂ ਨੇ।
ਹਮ, ਹਾਂ, ਹਾਂ।
ਸੋ ਸਿੱਖੀ ਵਿੱਚ ਆਪਾਂ ਨੂੰ ਇਕੱਲਾ ਨਹੀਂ ਕਿ ਆਪਾਂ ਇਕੱਲੀ ਬਾਣੀ ਪੜ੍ਹ ਲਈ ਜਾਂ ਇਕੱਲੇ ਸਿਮਰਨ ਕਰ ਲਿਆ, ਪਰ ਆਪਾਂ ਨੂੰ ਜਿਵੇਂ ਗੁਰੂ ਸਾਹਿਬ ਨੇ ਰਾਹ ਦਰਸਾਇਆ ਪ੍ਰੋਪਰ ਉਵੇਂ ਕਿ ਆਪਾਂ ਐਨਵਾਇਰਮੈਂਟ ਪ੍ਰਤੀ ਵੀ ਕਰਨਾ ਹੈ।
ਹਾਂਜੀ। ਹਮ। ਹਾਂ।
ਐਵੇਂ ਅਸੀਂ ਪਿੱਛੇ ਪੰਜਾਬ ਵਿੱਚ ਵੀ ਕਰਦੇ ਸੀ, ਜਿਵੇਂ ਤਾਇਆ ਜੀ ਨੇ ਸਭਾ ਬਣਾ ਲਈ ਸੀ ਤੇ ਅਸੀਂ ਕੀ ਕਰਨਾ, ਮ- ਆਪਣੇ ਮੌਨਸੂਨ ਦੇ ਦਿਨਾਂ ਵਿੱਚ ਬੂਟੇ ਲੈ ਜਾਣੇ, ਦਰਿਆਵਾਂ ਦੇ ਕੰਢੇ ਬੀਜ ਜਾਣੇ ਜਾਂ ਕੋਈ ਸੜਕਾਂ ਦੇ ਵਿੱਚ ਅਸੀਂ ਆਪਦੀ ਜਿਵੇਂ ਜਿਹੜੇ ਜਾਣ ਪਛਾਣ ਦੇ ਬੰਦੇ ਆ, ਉਹਨਾਂ ਦੁਕਾਨਾਂ ਅੱਗੇ ਦਰਖਤ ਲਾ ਦੇਣੇ।
ਹਾਂ, ਹਾਂ। ਅੱਛਾ ਅੱਛਾ। ਹਾਂ, ਅੱਛਾ, ਅੱਛਾ। ਹਾਂ। ਹਾਂ ਹਾਂ।
ਤੇ ਉਹਨੇ ਸੰਭਾਲ ਵੀ ਕਰਦੇ ਸੀ ਦਰਖਤ ਲਾ ਕੇ। ਇੱਕ ਉਹ ਕਰ- ਇੱਕ ਹੁੰਦਾ ਜਿਵੇਂ ਦਰਖਤ ਲਾ ਕੇ ਛੱਡ ਦਈਦਾ ਸੀ, ਪਸ਼ੂ ਖਾ ਜਾਂਦੇ ਸੀ।
ਜਾਂ ਜੇ ਕਈ ਤਾਂ ਕਰਦੇ ਆ, ਕਰਦੇ ਰਹਿ ਗਿਆ, ਮੁੜ ਕੇ ਸੰਭਾਲ ਨਹੀਂ ਕਰਦੇ।
ਸੰਭਾਲ ਨਹੀਂ, ਕਿਉਂਕਿ ਉੱਥੇ ਅਵਾਰਾ ਪਸ਼ੂ ਦਾ ਕੰਟਰੋਲ ਨਹੀਂ ਹੈਗਾ।
ਹਾਂ। ਹਮ,
ਸੋ ਫਿਰ ਅਸੀਂ ਕੀ ਉਹਨਾਂ ਨੂੰ ਸੰਭਾਲ ਕੇ ਜਦੋਂ ਤੱਕ ਬੂਟਾ ਕੋਈ ਹਾਈਟ ਦਾ ਹੋ ਜਾਂਦਾ ਸੀ ਇੰਨੀ ਕੁ ਦਾ ਕਿ ਹਾਂਜੀ ਸਾਡੇ ਬੰਦੇ ਤੋਂ ਚੱਲਾਂਗੇ, ਹੁਣ ਨਹੀਂ ਇਹਨੂੰ ਕੋਈ ਖਤਰਾ, ਫਿਰ ਅਸੀਂ ਉਹਦੀ ਕੇਅਰ, ਫਿਰ ਕੀ ਅਗਲੇ ਬੂਟੇ ਵੱਲ ਵਰਕ ਕਰ ਲਓ।
ਹਾਂ। ਹਮ। ਇੱਥੇ ਵੀ ਕੋਈ ਇਸ ਪੱਖੋਂ ਕੋਈ ਥੋੜਾ ਸੁਚੇਤ ਹੈਗੇ ਹੋ, ਕੋਈ ਕਰਨ ਲਈ ਕੁਝ ਕਰਦੇ ਹੋ, ਉਸਾਰੂ ਕਦਮ ਉਠਾਉਂਦੇ ਹੋ ਜਾਂ ਦੂਜਿਆਂ ਨੂੰ ਜਾਗਰੂਕ ਕਰਦੇ ਹੋ?
ਹਾਂਜੀ, ਇੱਥੇ ਹੁਣ ਅਸੀਂ ਯੂਨੀਵਰਸਿਟੀ ਵਿੱਚ ਕਲੱਬ ਬਣਾਇਆ।
ਤੇ ਕਿਹੜੀ ਯੂਨੀਵਰਸਿਟੀ ਪੜ੍ਹਦੇ ਹੋ ਤੁਸੀਂ?
ਕੈਪੀਲਾਨੋ ਯੂਨੀਵਰਸਿਟੀ।
ਅੱਛਾ।
ਤੇ ਉਹ ਯੂਨੀਵਰਸਿਟੀ ਵਿੱਚ ਹੁਣ ਅਸੀਂ ਸਿੰਘਾਂ ਨੇ ਰਲ ਕੇ ਕਲੱਬ ਬਣਾਇਆ, ਸਕੂਲ ਆਫ ਥਾਟਸ ਨਾਮ ਰੱਖਿਆ ਹੁੰਦਾ।
ਅੱਛਾ, ਉਹ ਅੱਛਾ ਅੱਛਾ।
ਤੇ ਉਹ ਕਲੱਬ ਵਿੱਚ ਹੁਣ ਅਸੀਂ ਅਗਲਾ ਪ੍ਰੋਗਰਾਮ ਅਸੀਂ ਕਰਨਾ ਹੈ ਨਾਨਕਸ਼ਾਹੀ ਕੈਲੰਡਰ ਅਨੁਸਾਰ ਗੁਰੂ ਹਰਿਰਾਏ ਸਾਹਿਬ ਜੀ ਦੇ ਗੁਰਗੱਦੀ ਦਿਵਸ।
ਹਾਂ।
ਤੇ ਗੁਰੂ ਹਰਿਰਾਏ ਸਾਹਿਬ ਦੇ ਗੁਰਗੱਦੀ ਦਿਵਸ ਨੂੰ ਆਪਾਂ ਸਿੱਖ ਵਾਤਾਵਰਣ ਦਿਵਸ ਵੀ ਕਹਿੰਦੇ ਹਾਂ, ਤੇ ਨਾਲ ਨਾਨਕਸ਼ਾਹੀ ਨਵਾਂ ਸਾਲ ਵੀ ਆਪਣਾ ਆਰੰਭ ਹੋਣਾ।
ਹਾਂ ਹਾਂ। ਹਾਂ ਹਾਂ।
ਸੋ ਉਸ ਦਿਨ ਅਸੀਂ ਯੂਨੀਵਰਸਿਟੀ ਹੁਣ ਪ੍ਰੋਗਰਾਮ ਉਲੀਕਿਆ ਕਿ ਉਸ ਦਿਨ ਇੱਕ ਪ੍ਰੈਜੈਂਟੇਸ਼ਨ ਦੇਣੀ ਆਪਾਂ, ਤੇ ਪ੍ਰੈਜੈਂਟੇਸ਼ਨ ਵੀ ਦੇਵਾਂਗੇ, ਨਾਲ ਉੱਥੇ ਆਪਾਂ ਬਾਣੀ ਵਿੱਚ ਜਿੰਨੇ ਦਰਖਤ, ਪਸ਼ੂ ਪੰਛੀਆਂ ਬਾਰੇ ਵਿਚਾਰੀ ਉਹਨਾਂ ਤੇ ਪ੍ਰੈਜੈਂਟੇਸ਼ਨਾਂ ਬਣਾ ਰਹੇ ਸੀ, ਨਿੱਕੇ ਨਿੱਕੇ ਅਸੀਂ ਪੈਂਪਲੇਟਸ ਬਣਾਵਾਂਗੇ, ਸੋ ਉਹ ਵੀ ਆਪਾਂ ਯੂਨੀਵਰਸਿਟੀ ਵਿੱਚ ਲਾਵਾਂਗੇ।
ਹਾਂ ਹਾਂ।
ਗਾਂਹ ਅਸੀਂ ਇੱਕ ਟੀਚਾ ਮਿੱਥਿਆ ਕਿ ਜੇ ਤਾਂ ਹੋ ਸਕੇ ਸਾਨੂੰ ਐਲੋਕੇਟ ਹੁੰਦੀ ਜਗ੍ਹਾ ਹੁੰਦੀ ਹੈ, ਜੇ ਜਗ੍ਹਾ ਐਲੋਕੇਟ ਹੋ ਜਾਏ ਅਸੀਂ ਪੱਕੇ ਹੀ ਗੁਰਬਾਣੀ ਦੇ ਉਹ ਲਾ ਦੇਣੇ ਉੱਥੇ ਅਰਥ ਕੀਤੇ, ਤੇ ਬਾਣੀ ਦੇ ਤੁਕ ਨਹੀਂ ਡਾਇਰੈਕਟ ਲਿਖਾਂਗੇ ਕਿਉਂਕਿ ਉਹ ਫਿਰ ਬੇਅਦਬੀ, ਸਿਰਫ ਅਰਥ ਲਿਖ ਦਾਂਗੇ ਤੇ ਬਸ ਆ ਲਿਖ ਦਾਂਗੇ ਗੁਰੂ ਗ੍ਰੰਥ ਸਾਹਿਬ ਜੀ, ਤੇ ਉਹ ਪੈਂਪਲੇਟਸ ਬਣਾ ਕੇ ਯੂਨੀਵਰਸਿਟੀ ਲਾ ਦਾਂਗੇ ਤਾਂ ਕਿ ਟੀਚਿੰਗਸ ਅੱਗੇ ਮਿਲਦੀਆਂ ਰਹਿਣ।
ਮਤਲਬ ਸਮਝੋ ਗੁਰਬਾਣੀ ਜੀ ਤੁਹਾਨੂੰ ਕਾਫੀ ਕੁਝ ਜਿਹੜਾ ਇਹ ਪੱਖ ਵੀ ਤੁਹਾਨੂੰ ਉਜਾਗਰ ਹੋਇਆ, ਜ਼ਾਹਰ ਹੋਇਆ, ਉਹ ਤੁਸੀਂ ਇਹਨੂੰ ਪ੍ਰੈਕਟੀਕਲੀ ਜਿਹੜਾ ਉਹ ਕਦਮ ਪੁੱਟ ਰਹੇ ਹੋ।
ਹਾਂਜੀ,
ਮੈਂ ਕਿਹਾ ਬਹੁਤ ਵਧੀਆ, ਤੁਹਾਨੂੰ ਦੇਖ ਕੇ ਸ਼ਾਇਦ ਬਹੁਤ ਸਾਰੇ ਬਹੁਤ ਸਾਰਿਆਂ ਨੂੰ ਜਿਹੜਾ ਉਹ ਪ੍ਰੇਰਨਾ ਮਿਲੂਗੀ।
ਹਾਂਜੀ।
ਅੱਜ ਵੀ ਤੁਸੀਂ ਆਪਣੇ ਕੰਵਰ ਹਰਨਿਸ਼ਚੈ Singh ਜੀ ਕੀ ਕਹਿਣਾ ਚਾਹੋਗੇ ਖਾਸਾ ਨੌਜਵਾਨ ਪੀੜ੍ਹੀ ਨੂੰ, ਕਿਉਂਕਿ ਤੁਸੀਂ ਇੱਥੇ ਇਸ ਯੰਗ ਉਮਰ ਚ ਆਏ ਹੋ ਔਰ ਇਸ ਰੂਪ ਵਿੱਚ ਹੀ ਨਹੀਂ ਬਲਕਿ ਇੱਕ ਪ੍ਰੈਕਟੀਕਲੀ ਵੀ ਤੁਸੀਂ ਇੱਕ ਸਿੱਖੀ ਦਾ ਵਧੀਆ ਨਮੂਨਾ ਪੇਸ਼ ਕਰ ਰਹੇ ਹੋ, ਤੇ ਤੁਹਾਨੂੰ ਬਹੁਤ ਸਾਰੇ ਜਿਹੜੇ ਉਹ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪਿਆ ਹੋਊਗਾ, ਪਰ ਤੁਸੀਂ ਜਿਹੜਾ ਫਿਰ ਵੀ ਤੁਸੀਂ ਅਡੋਲ ਰਹੇ ਹੋ।
ਹਾਂਜੀ,
ਤੇ ਤੁਸੀਂ ਜਿਹੜੇ ਖਾਸ ਤੌਰ ਤੇ ਹੋਰ ਤੁਹਾਡੇ ਵਰਗੇ ਨੌਜਵਾਨ ਜਿਹੜੇ ਕਈ ਵਾਰ ਘਬਰਾ ਜਾਂਦੇ ਆ ਕਿ ਉਹਨਾਂ ਨੂੰ ਨੌਕਰੀ ਦੀ ਪ੍ਰੋਬਲਮ ਆ ਜਾਂਦੀ ਆ ਜਾਂ ਹੋਰ ਕਈ ਤਰ੍ਹਾਂ ਜੋ ਦਸਤਾਰ ਸਜਾਉਂਦੇ ਆ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਜਾਂਦਾ। ਭਾਵੇਂ ਅੱਜ ਉਹ ਰੂਪ ਨਹੀਂ ਜੋ ਪਹਿਲੇ ਸਾਡੇ ਬਜ਼ੁਰਗਾਂ ਨੂੰ ਸਾਹਮਣਾ ਕਰਨਾ ਪਿਆ, ਪਰ ਸਟਿਲ ਕਈ ਤਾਂ ਥੋੜ੍ਹਾ ਬਹੁਤਾ ਹੈ ਵੀ ਆ, ਕਈ ਵਾਰ ਵੈਸੇ ਹੀ ਘਬਰਾ ਜਾਂਦੇ ਆ, ਜਾਂ ਜਿਹੜੇ ਕੋਈ ਗਲਤ ਸੁਸਾਇਟੀ ਵਿੱਚ ਪੈਣਾ ਚਾਹੁੰਦੇ ਆ, ਕਿਉਂਕਿ ਉਹਨਾਂ ਦੀ ਰਸਤੇ ਰੁਕਾਵਟ ਪਛਾਣੇ ਜਾਂਦੇ ਆ, ਇਸ ਕਰਕੇ ਉਹ ਜ਼ਰੂਰੀ ਸਮਝਦੇ ਆ ਕਿ ਆਪਾਂ ਇਹਦਾ ਤਿਆਗ ਕਰ ਦਈਏ।
ਹਾਂਜੀ,
ਤਾਂ ਤੁਸੀਂ ਕੀ ਐਸੇ ਜਿਹੜੇ ਨੌਜਵਾਨ ਆ ਜਿਹੜੇ ਕਿ ਇਸ ਪੜਾਅ ਤੇ ਇੱਕ ਡਾਵਾਂ ਡੋਲ ਆ, ਕੀ ਕਹਿਣਾ ਚਾਹੋਗੇ ਅਖੀਰ ਵਿੱਚ?
ਹਾਂਜੀ, ਇਹ ਅਡੋਲ ਡਾਵਾਂਡੋਲ ਹੋ ਜਾਂਦੇ ਬੰਦੇ, ਪਰ ਇੱਕ ਆਪਣੀ ਜਿਵੇਂ ਪਛਾਣ ਆ, ਉਹ ਚੀਜ਼ ਤੋਂ ਆਪਾਂ ਨੂੰ ਰਹਿਣਾ ਚਾਹੀਦਾ।
ਹੂੰ ਹੂੰ। ਹੂੰ
ਸਿੱਖੀ ਵਿੱਚ ਬਹੁਤ ਵਧੀਆ ਫਿਲਾਸਫੀ ਆਪਾਂ ਨੂੰ ਮਿਲੀ ਹੈ, ਤੇ ਇਕੱਲੇ ਕੁਝ ਆਪਾਂ ਕਹਿ ਦਈਏ ਰਸ ਕਰਕੇ, ਕਿਸੇ ਚੀਜ਼ਾਂ ਕਰਕੇ ਕਈ ਛੱਡ ਦਿੰਦੇ ਜਸਟ ਐਵੇਂ ਕਿ ਜਿਵੇਂ ਤੁਸੀਂ ਦੱਸਿਆ ਕਿ ਹਾਂ ਕਿ ਕੋਈ ਗਲਤ ਸੰਗਤ 'ਚ ਪੈਣਾ, ਉਹਦੇ ਲਈ ਵਾਕਈ ਫਿਰ ਅੜਿੱਕਾ ਹੁੰਦਾ ਹੈ ਸਰੂਪ ਕਿ ਉਹ ਨਹੀਂ ਫਿਰ ਜਾ ਸਕਦੇ, ਫਿਰ ਉਹ ਸਰੂਪ ਨੂੰ ਤਿਆਗ ਦਿੰਦੇ ਆ ਤੇ ਉਹ ਗਲਤ ਸੰਗਤ 'ਚ ਪੈ ਜਾਂਦੇ।
ਹੂੰ।
ਹੁਣ ਉਹ ਚੀਜ਼ ਉਹਨਾਂ ਨੂੰ ਗਾਂਹ ਜਾ ਕੇ ਤਾਂ ਲਾਈਫ ਵਿੱਚ ਤਾਂ ਗਲਤ ਪਾਸੇ ਲੈ ਕੇ ਜਾ ਰਹੀ ਹੈ, ਕੁਝ ਵੀ ਕਰ ਰਹੇ ਹੋ, ਵਿਸ਼ੇ ਵਿਕਾਰ ਕਰ ਰਹੇ, ਨਸ਼ੇ ਤੇ ਲੱਗ ਗਏ ਜੇ, ਉਹ ਚੀਜ਼ ਗਾਂਹ ਕਿਤੇ ਜਾ ਕੇ ਉਹਨਾਂ ਨੂੰ ਐਂਡ ਤੇ ਰਿਜ਼ਲਟ ਮਾੜਾ ਹੀ ਦਿੰਦੀ ਹੈ।
ਹੂੰ ਹੂੰ ਜੀ
ਸੋ ਜੇ ਕਿਤੇ ਨਾ ਕਿਤੇ ਆਪਣੇ ਆਪ ਇੱਕ ਸਰੂਪ ਹੀ ਆਪਾਂ ਵੇਖ ਲਈਏ, ਉਹ ਕਈ ਵਾਰ ਹੁੰਦਾ ਨਹੀਂ ਆਪਾਂ ਸਿੱਖ ਹਾਂ, ਗੁਰੂ ਦੇ ਸਿੱਖ ਹਾਂ, ਆਹ ਚੀਜ਼ ਆਪਾਂ ਨੂੰ ਸ਼ੋਭਾ ਨਹੀਂ ਦਿੰਦੀ।
ਹੂੰ ਹੂੰ
ਸੋ ਉਹ ਚੀਜ਼ ਤੋਂ ਆਪਾਂ ਆਪੇ ਹੀ ਵਰਜ ਜੀਦਾ ਕਿ ਨਹੀਂ ਆਹ ਨਹੀਂ ਕਰਨੀ।
ਹੂੰ।
ਤੇ ਦੂਜਾ ਜਿਵੇਂ ਤੁਸੀਂ ਦੱਸਿਆ ਕਿ ਇੱਕ ਇਨਫੀਰੀਅਰਿਟੀ ਕੰਪਲੈਕਸ ਜ਼ਰੂਰ ਹੋ ਜਾਂਦਾ।
ਜੀ
ਜਿਵੇਂ ਮੈਂ ਵੀ ਇੱਥੇ ਯੂਨੀਵਰਸਿਟੀ ਵਿੱਚ ਕੰਪਿਊਟਰ ਸਾਇੰਸ ਕਰਦਾ ਸੀ, ਕਈ ਕਲਾਸਾਂ ਵਿੱਚ ਮੈਂ Singh ਹੋਣਾ ਤੇ ਬਾਕੀ ਦੂਜੇ ਗੋਰੇ ਹੋਣੇ।
ਹਾਂ ਹਾਂ
ਉਹ ਕਈ ਵਾਰ ਮੈਨੂੰ ਵੀ ਹੋਣਾ ਕਿ ਬਹੁਤ ਕਿ ਦੂਜੇ ਹੀ ਮੈਂ ਇਕੱਲਾ ਹੀ ਓਪਰਾ ਜਿਹਾ ਫੀਲ ਹੁੰਦਾ ਸੀ ਉੱਥੇ।
ਹਾਂ
ਤੇ ਉੱਥੇ ਪਰ ਫਿਰ ਵੀ ਚੜ੍ਹਦੀ ਕਲਾ ਕਿ ਨਹੀਂ ਕਿ ਇੱਕ ਆਪਦੀ ਹਰੇਕ ਜਣ ਦੀ ਇੱਕ ਯੂਨੀਕਨੈਸ ਆ। ਮੈਂ ਗੁਰੂ ਸਾਹਿਬ ਫਲਸਫਾ ਕਰਦਾ, ਮੇਨ ਆਪਾਂ ਜਿਹੜੀ ਚੀਜ਼ ਤੇ ਵਰਕ ਕਰ ਰਹੇ ਹਾਂ ਆਪਦੀ, ਉਹਨਾਂ ਨਾਲ ਮੈਂ ਬਹਿ ਕੇ ਮੈਂ ਦੂਜੇ ਬੰਦਿਆਂ ਜਿਵੇਂ ਇਰਾਨੀ ਬਹਿੰਦੇ ਸੀ ਨਾਲ ਸਟੂਡੈਂਟਸ, ਪਰਸ਼ੀਅਨਸ ਹੋ ਗਏ, ਦੂਜੇ ਗੋਰੇ ਹੋ ਗਏ, ਇਹਨਾਂ ਨਾਲ ਬਹਿ ਕੇ ਉਂਝ ਵਿਚਾਰਾਂ ਕਰਨੀਆਂ, ਗੱਲਾਂ ਬਾਤਾਂ ਕਰਨੀਆਂ ਤੇ ਉਹਨਾਂ ਨੇ ਹਾਂ ਸਮਝਦੇ ਗੱਲ, ਹਾਂ ਠੀਕ ਹੈ।
ਹੂੰ ਹੂੰ ਹੂੰ
ਰੇਸਿਜ਼ਮ ਕਿਤੇ ਨਾ ਕਿਤੇ ਇਹ ਚੀਜ਼ ਅੱਜ ਵੀ ਸੁਸਾਇਟੀ ਵਿੱਚ ਹੈਗੀ ਆ, ਪਰ ਜੇ ਆਪਾਂ ਬਹਿ ਕੇ ਜਿਵੇਂ ਮੈਂ ਆਪਦੀ ਫੀਲਡ ਵਿੱਚ ਕੀ ਕੰਮ ਕਰਦੇ, ਆਪਾਂ ਸਟੱਡੀ ਕਰਦੇ ਇਕੱਠੇ, ਫਿਰ ਉੱਥੇ ਬੈਠੇ ਵਿਚਾਰਾਂ ਵੀ ਹੋ ਜਾਂਦੀਆਂ।
ਹੂੰ ਹੂੰ
ਕਾਮਨ ਆਈਡੀਆ ਤੇ ਵਰਕ ਕਰਨਾ ਸ਼ੁਰੂ ਕਰ ਦਿਓ, ਡਿਫਰੈਂਸਸ ਆਪੇ ਤੁਸੀਂ ਭੁੱਲ ਜਾਓਗੇ ਇੱਕ ਵਾਰੀ।
ਹੂੰ ਹੂੰ
ਫਿਰ ਤੁਸੀਂ ਆਪਣੀ ਸਮਝਾ ਸਕਦੇ ਹੋ ਕਿ ਹਾਂਜੀ ਆਹ ਸਾਡੀ ਪਛਾਣ ਹੈ, ਸਾਡੀ ਵੈਲਿਊ ਆ।
ਪਰ ਉਹ ਜਾਂ ਮਤਲਬ ਉਹਦੇ ਲਈ ਜ਼ਰੂਰੀ ਹੈ ਕਿ ਸਾਨੂੰ ਖੁਦ ਪਤਾ ਹੋਵੇ ਪਹਿਲਾਂ। ਤੇ ਲਈ ਮੈਂ ਕਹਿੰਦਾ ਇਹ ਵੀ ਜ਼ਰੂਰੀ ਆ ਕਿ ਅਸੀਂ ਸਟੱਡੀ ਆਪ ਵੀ ਕਰੀਏ, ਜਿੱਥੇ ਆਪਾਂ ਹੋਰ ਸਟੱਡੀ ਕਰਦੇ ਹਾਂ ਵੱਖੋ ਵੱਖ ਫੀਲਡਾਂ ਦੀ।
ਖੁਦ, ਹਾਂਜੀ। ਹਾਂਜੀ ਹਾਂਜੀ, ਸਹੀ ਗੱਲ। ਹੂੰ ਹਾਂਜੀ।
ਤੇ ਲਈ ਇਹ ਸਿੱਖ ਹੋਣ ਦੇ ਨਾਤੇ ਸਾਡਾ ਇਹ ਵੀ ਇੱਕ ਫਰਜ਼ ਆ ਕਿ ਅਸੀਂ ਆਪਣੇ ਘੱਟੋ ਗੁਰਬਾਣੀ ਨੂੰ ਪੜ੍ਹੀਏ, ਇਤਿਹਾਸ ਨੂੰ ਖੋਜੀਏ, ਉਹ ਇਤਿਹਾਸ ਨੂੰ ਗੁਰਬਾਣੀ ਦੀ ਕਸਵੱਟੀ ਤੇ ਪਰਖ ਕੇ ਜਾਂਚੀਏ।
ਫਰਜ਼। ਹਾਂਜੀ ਹਾਂਜੀ। ਹੂੰ
ਇਹ ਨਹੀਂ ਕਿ ਜੋ ਮੇਰੇ ਤੁਹਾਡੇ ਵਰਗੇ ਲਿਖਦਾ ਅਸੀਂ ਉਹਨੂੰ ਨਾ ਮੰਨੀਏ, ਬਲਕਿ ਉਹਨੂੰ ਗੁਰਬਾਣੀ ਦੀ ਕਸਵੱਟੀ ਤੇ ਪਰਖ ਕੇ ਦੇਖੀਏ ਕਿ ਇਹ ਸੱਚਮੁੱਚ ਗੁਰਬਾਣੀ ਦੀ ਪ੍ਰੋੜਤਾ ਕਰਦੀ ਹੈ ਕਿ ਨਹੀਂ ਕਰਦੀ, ਕਿਉਂਕਿ ਬਹੁਤ ਸਾਰੇ ਇਤਿਹਾਸ ਵਿੱਚ ਐਸਾ ਵੀ ਜਿਹੜਾ ਕਿ ਗੁਰਬਾਣੀ ਦੇ ਆਸ਼ੇ ਤੋਂ ਬਿਲਕੁਲ ਉਲਟਾ।
ਹੂੰ ਸਹੀ ਗੱਲ। ਹੂੰ ਨਹੀਂ ਕਰਦੀ, ਹਾਂਜੀ। ਬਿਲਕੁਲ ਹਾਂਜੀ।
ਤੇ ਇਸ ਲਈ ਸਾਨੂੰ ਸਮਝ ਹੋਊਗੀ ਤਾਂ ਹੀ ਸਮਝਾ ਸਕਦੇ ਹਾਂ।
ਹਾਂਜੀ
ਤੁਸੀਂ ਤਾਂ ਹੀ ਜਿਹੜਾ ਸਮਝਾ ਸਕੇ ਹੋ, ਦੂਜੇ ਕਨਵਿੰਸ ਕਰ ਸਕੋ ਜੇ ਤੁਹਾਨੂੰ ਸਮਝ ਸੀ।
ਹਾਂਜੀ।
ਤੇ ਲਈ ਮੈਂ ਕਿਹਾ ਇਹ ਵੀ ਬੜਾ ਜ਼ਰੂਰੀ ਆ ਕਿ ਸਾਨੂੰ ਆਪ ਵੀ ਥੋੜ੍ਹਾ ਟਾਈਮ ਕੱਢਣਾ ਚਾਹੀਦਾ, ਜਿੱਥੇ ਆਪਾਂ ਹੋਰ ਜਿਹੜੇ ਵੱਖੋ ਵੱਖਰੇ ਸਬਜੈਕਟ ਆ ਉਹਨਾਂ ਲਈ ਮਿਹਨਤ ਕਰਦੇ ਹਾਂ, ਤਾਂ ਸਾਨੂੰ ਜਿਹੜਾ ਘੱਟੋ ਘੱਟ ਆਪਣੇ ਧਰਮ ਬਾਰੇ, ਗੁਰਬਾਣੀ ਬਾਰੇ, ਇਤਿਹਾਸ ਬਾਰੇ ਵੀ ਸਾਨੂੰ ਖੁਦ ਪਹਿਲਾਂ ਜਾਣਨਾ ਚਾਹੀਦਾ, ਤਾਂ ਹੀ ਜੇ ਸਾਨੂੰ ਪਤਾ ਹੋਊਗਾ ਅਸੀਂ ਤਾਂ ਹੀ ਦੂਜਿਆਂ ਨੂੰ ਦੱਸ ਸਕਾਂਗੇ।
ਹਾਂਜੀ। ਹੂੰ ਹਾਂਜੀ, ਬਿਲਕੁਲ। ਹੂੰ ਹਾਂਜੀ। ਹੂੰ ਹਾਂਜੀ। ਹਾਂਜੀ। ਹੂੰ ਹਾਂਜੀ।
ਕਿਉਂ ਤੁਹਾਨੂੰ ਪਤਾ ਸੀਗਾ, ਤੁਸੀਂ ਇਤਿਹਾਸ ਵੀ ਧਿਆਨ ਨਾਲ ਪੜ੍ਹਦੇ ਸੀ, ਗੁਰਬਾਣੀ ਪੜ੍ਹਦੇ ਸੀ ਵਿਚਾਰ ਨਾਲ, ਇਸ ਕਰਕੇ ਤੁਸੀਂ ਉਹਨਾਂ ਨੂੰ ਤਸੱਲੀ ਕਰਾ ਸਕੇ।
ਹਾਂਜੀ ਹਾਂਜੀ। ਹਾਂਜੀ। ਹੂੰ ਹਾਂਜੀ।
ਤੁਹਾਡਾ ਬਹੁਤ ਬਹੁਤ ਕੰਵਰ harnischay Singh ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤਾ ਤੁਸੀਂ ਤੁਹਾਡਾ ਬੜਾ ਬਿਜ਼ੀ ਸਕੇਜੂਲ ਆ, ਪਰ ਫਿਰ ਤੁਸੀਂ ਸਮਾਂ ਕੱਢਿਆ, ਔਰ ਮੈਂ ਮੈਨੂੰ ਪੂਰੀ ਆਸ ਆ ਕਿ ਸਾਡੇ ਜਿਹੜੇ ਦਰਸ਼ਕ ਆ ਉਹ ਤੁਹਾਡੇ ਜਿਹੜੀ ਤੁਸੀਂ ਹੱਡ ਬੀਤੀ ਆਪਣੀ ਸੁਣਾਈ ਆ, ਤੁਹਾਡਾ ਜੋ ਨਿੱਜੀ ਤਜਰਬਾ, ਇਹਦੇ ਤੋਂ ਜ਼ਰੂਰ ਜਿਹੜਾ ਬਹੁਤ ਸਾਰੇ ਜਿਹੜੇ ਉਹ ਸਾਡੇ ਜਿਹੜੇ ਦਰਸ਼ਕ ਆ ਉਹ ਲਾਭ ਉਠਾਉਣਗੇ।
ਹਾਂਜੀ। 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 ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।